ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਇੱਕ ਨਵੀਂ ਵਿਆਹੀ ਮੁਟਿਆਰ ਨੂੰ ਉਹਦੇ ਸਹੁਰੇ ਘਰੋਂ, ਅੱਗੇ ਆਨੇ ਦੁਆਨੇ ਦਮੜੀਆਂ ਹੁੰਦੀਆਂ, ਉਹਨੂੰ ਦਮੜੀ ਦਾ ਸ਼ਗਨ ਪੈਂਦਾ। ਦਮੜੀ ਇੱਕ ਗੋਲ ਜਿਹਾ ਪੈਸਾ ਹੁੰਦਾ ਸੀ ਅਤੇ ਅੱਗੇ ਉਹ ਜਿਵੇਂ ਹੁਣ ਤਾਂ ਅੰਤ ਨਹੀਂ ਹੈਗਾ, ਸ਼ਗਨ ਪਾਉਂਦੇ ਹਾਂ ਜਦੋਂ ਰੁਪਈਆਂ ਦਾ, ਉਦੋਂ ਦਮੜੀਆਂ ਪਾਉਂਦੇ ਹੁੰਦੇ ਜਦੋਂ ਦਮੜੀ ਦਾ ਰਿਵਾਜ ਸੀ। ਤਾਂ ਉਹਨੂੰ ਸਹੁਰੇ ਇੱਕ ਦਮੜੀ ਪਾ ਦਿੰਦੇ ਨੇ। ਫਿਰ ਉਦੋਂ ਬਾਅਦ ਉਹ ਸਾਰੇ ਟੱਬਰ ਦੀ ਅੱਖ ਉਸ ਦਮੜੀ 'ਤੇ ਹੁੰਦੀ ਹੈ ਵੀ ਇਹਨੂੰ ਕਿੱਥੇ ਖਰਚੂਗੀ, ਕੀ ਕਰੂਗੀ, ਇਹਦਾ ਕੀ ਲਊਗੀ। ਅੰਤ ਨੂੰ ਉਹ ਵਿਚਾਰੀ ਕਹਿੰਦੀ, ਮੈਂ ਇਹਦੀ ਜਿਹੜੀ ਦਮੜੀ ਤੁਸੀਂ ਮੈਨੂੰ ਪਾਈ ਆ, ਕਹਿੰਦੀ ਇਹਦਾ ਇਹ ਤੋਂ ਖਹਿੜਾ ਛਡਾਵਾਂ, ਕਹਿੰਦੀ ਮੈਂ ਇਹਦਾ ਹੀ ਜੱਬ ਨਿਬੇੜ ਆਉਂਦੀ ਹਾਂ। ਫਿਰ ਉਹ ਬਾਜ਼ਾਰ ਜਾਂਦੀ ਹੈ, ਕੀ ਕਰਦੀ ਹੈ ਦਮੜੀ ਦਾ, ਇਹ ਤੁਸੀਂ ਗੀਤ ਰਾਹੀਂ ਸੁਣੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ ਗੀਤ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ, ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ, ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ। ਲੈ ਦਮੜੀ ਮੈਂ ਬਜਾਜੀ ਹੱਟੀ ਜਾਨੀ ਆਂ, ਲੈ ਦਮੜੀ ਮੈਂ ਬਜਾਜੀ ਹੱਟੀ ਜਾਨੀ ਆਂ। ਆਪ ਨੂੰ ਵੀ ਲਹਿੰਗਾ, ਜਠਾਣੀ ਨੂੰ ਵੀ ਲਹਿੰਗਾ, ਸੱਸ ਨੂੰ ਘੱਗਰੀ ਦਵਾ ਆਉਂਨੀ ਆਂ। ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ, ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ। ਲੈ ਦਮੜੀ ਸੁਨਿਆਰੇ ਹੱਟੀ ਜਾਂਦੀ ਐ, ਲੈ ਦਮੜੀ ਸੁਨਿਆਰੇ ਹੱਟੀ ਜਾਂਦੀ ਐ। ਆਪ ਨੂੰ ਵੀ ਜੁਗਨੀ, ਦਰਾਣੀ ਨੂੰ ਵੀ ਜੁਗਨੀ, ਆਪ ਨੂੰ ਵੀ ਜੁਗਨੀ, ਦਰਾਣੀ ਨੂੰ ਵੀ ਜੁਗਨੀ। ਇਸ ਸੱਸ ਨੂੰ ਸੰਗਲ ਦਵਾ ਆਉਂਨੀ ਆਂ, ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ, ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ, ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ। ਲੈ ਦਮੜੀ ਮੈਂ ਜੁੱਤੀ ਖਰੀਦਣ ਜਾਨੀ ਆਂ, ਲੈ ਦਮੜੀ ਨੀ ਮੈਂ ਜੁੱਤੀ ਖਰੀਦਣ ਜਾਨੀ ਆਂ। ਆਪ ਨੂੰ ਵੀ ਵੈਲੀ, ਨਣਦ ਨੂੰ ਵੀ ਵੈਲੀ, ਇਸ ਬੁੱਢੀ ਨੂੰ ਸੈਂਡਲ ਦਵਾ ਆਉਂਨੀ ਆਂ। ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ, ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ, ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਨੀ ਆਂ।
ਲੈ ਦਮੜੀ ਹਲਵਾਈ ਹੱਟੀ ਜਾਂਦੀ ਆਂ, ਲੈ ਦਮੜੀ ਹਲਵਾਈ ਹੱਟੀ ਜਾਂਦੀ ਆਂ। ਆਪ ਨੂੰ ਵੀ ਪੇੜੇ, ਮਾਹੀ ਨੂੰ ਵੀ ਪੇੜੇ, ਇਸ ਸਹੁਰੇ ਨੂੰ ਮੱਠੀਆਂ ਦਵਾ ਆਉਂਦੀ ਆਂ। ਨਿੱਤ ਨਿੱਤ ਦਾ ਕਲੇਸ਼ ਮੁਕਾ ਆਉਂਦੀ ਆਂ, ਇਸ ਦਮੜੀ ਦਾ ਮੁੱਲ ਪਵਾ ਆਉਂਦੀ ਆਂ। ਰੋਜ਼ ਰੋਜ਼ ਦੀ ਲੜਾਈ ਨੂੰ ਮੁਕਾ ਆਉਂਦੀ ਆਂ, ਇਸ ਦਮੜੀ ਦਾ ਮੁੱਲ ਪਵਾ ਆਉਂਦੀ ਆਂ। ਨੀ ਮੈਂ ਦਮੜੀ ਦਾ ਮੁੱਲ ਪਵਾ ਆਉਂਦੀ ਆਂ।